ਸੋ ਆਉਣ ਵਾਲੀਆਂ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਡੀਐਸਪੀ ਸਿਕੰਦਰ ਸਿੰਘ ਦੀ ਅਗਵਾਈ ਅਤੇ ਦਿਸ਼ਾ ਨਿਰਦੇਸ਼ਾਂ ਹੇਠ ਬੁਢਲਾਡਾ ਦੀ ਪੁਲਿਸ ਟੀਮ ਦੇ ਵੱਲੋਂ ਖਾਸ ਨਾਕਾ ਲਗਾਇਆ ਗਿਆ। ਇਸ ਦੌਰਾਨ ਵੱਖ-ਵੱਖ ਵਾਹਨਾਂ ਦੀ ਤਲਾਸ਼ੀ ਲੈਂਦੇ ਹੋਏ ਕਾਨੂੰਨ ਵਿਵਸਥਾ ਦਾ ਜਾਇਜ਼ਾ ਲੈਂਦੇ ਹੋਏ ਸ਼ੱਕੀ ਲੋਕਾਂ ਦੀ ਪੜਤਾਲ ਵੀ ਕੀਤੀ ਗਈ ਹੈ। ਸੋ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਚੋਣਾਂ ਦੌਰਾਨ ਸ਼ਾਂਤੀ ਕਾਇਮ ਰੱਖਣ ਅਤੇ ਕਿਸੇ ਵੀ ਅਣਚਾਹੀ ਘਟਨਾ ਤੋਂ ਬਚਣ ਦੇ ਲਈ ਜ਼ਿਲ੍ਹੇ ਭਰ ਦੇ ਵਿੱਚ ਨਾਕਾਬੰਦੀ ਤੇ ਚੈਕਿੰਗ ਹੋਰ ਵੀ ਜਿਹੜੀ ਕਿ ਤੇਜ਼ ਕੀਤੀ ਜਾ ਰਹੀ ਹੈ।
ਨਾਕਾਬੰਦੀ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮ ਅਨੁਸਾਰ ਐਸਐਸਪੀ ਸਾਹਿਬ ਭਗੀਰਥ ਮੀਨਾ ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਅੱਜ ਨਾਕਾਬੰਦੀ ਕੀਤੀ ਗਈ ਹੈ। ਚੋਣਾਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਚੌਦਾਂ ਅ, ਦਾ ਅ, ਹੋ ਰਹੀਆਂ ਨੇ ਚੌਦਾਂ ਤਰੀਕ ਨੂੰ, ਚੌਦਾਂ ਬਾਰਾਂ ਨੂੰ, ਤੇ ਉਹਨੂੰ ਮੱਦੇ ਨਜ਼ਰ ਰੱਖਦੇ ਹੋਏ ਨਾਕਾਬੰਦੀ ਕੀਤੀ ਗਈ ਹੈ ਤੇ ਸਾਰੀਆਂ ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਆ ਤਾਂ ਕਿ ਚੋਣਾਂ ਸਹੀ ਢੰਗ ਨਾਲ ਹੋ ਸਕਣ। ਕੋਈ ਇੱਧਰ ਉੱਧਰ ਆ ਜਾਂਦਾ ਕੋਈ ਜਾਂ ਅਸਲਾ ਜਾਂ ਕੋਈ ਵੀ ਚੀਜ਼ ਰਿਕਵਰੀ ਹੁੰਦੀ ਆ, ਉਸ ਦੇ ਬਰਖਲਾਫ ਕਾਰਵਾਈ ਕੀਤੀ ਜਾਊਗੀ ਉਹਨੂੰ ਫੜ ਕੇ।
ਪੁਲਿਸ ਨੇ ਸਰ ਕੀ ਪ੍ਰਬੰਧ ਕੀਤੇ ਚੋਣਾਂ ਦੇ ਲਈ?
ਚੋਣਾਂ ਦੇ ਪ੍ਰਬੰਧ ਪੁਲਿਸ ਨੇ ਅ, ਪਾਰਟੀਆਂ, ਪੈਟਰੋਲਿੰਗ ਪਾਰਟੀਆਂ ਲਾਈਆਂ ਨੇਗੀਆਂ ਤੇ ਸਾਰੇ ਨਾ- ਆਪਣੇ ਬੂਥਾਂ ਤੇ ਮੁਲਾਜ਼ਮ ਤੇ ਸਾਰਾ ਜੀਓ ਤੇ ਐਸ ਆਪਣੇ ਐਸਪੀ ਸਾਹਿਬਾਂ ਦੀਆਂ ਡਿਊਟੀਆਂ ਲਾਈਆਂ ਨੇਗੀਆਂ, ਸਾਰੇ ਐਸਐਚਓਆਂ ਦੀਆਂ। ਉਹਨਾਂ ਨੂੰ ਏਰੀਆ ਵੰਡ ਕੇ ਦਿੱਤਾ ਗਿਆ ਵੀ ਕਈ ਬੂਥ ਸੈਂਸਿਟਿਵ ਨੇ, ਕਈ ਨਾਨ ਸੈਂਸਿਟਿਵ ਨੇ, ਸਾਰਿਆਂ ਤੇ ਚੰਗੀ ਤਰ੍ਹਾਂ ਆਹ ਪੈਟਰੋਲਿੰਗ ਕਰਕੇ ਚੈਕਿੰਗ ਕੀਤੀ ਜਾ।